ਬੋਲੋ ਬੋਲੋ।
ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਸਾਡਾ ਪਿੰਡ ਬੱਛੂਆਣਾ ਬਈ। ਅੱਜ ਅਸੀਂ ਮੌਜੀਏ ਤੋਂ ਮੈਚ ਖੇਡ ਕੇ ਆਏ ਸੀਗੇ। ਉੱਥੇ ਬਈ ਸਾਡੇ ਨਾਲ ਕੀ ਹੋਈ ਆ, ਸਾਰੇ ਦਰਸ਼ਕਾਂ ਨੂੰ ਪਤਾ ਹੀ ਹੈ ਹਨਾ ਬਈ। ਲਾਈਵ ਚੱਲਦਾ ਸੀ ਉੱਥੇ ਦਾ ਟੂਰਨਾਮੈਂਟ। ਸਾਡਾ ਸੈਮੀਫਾਈਨਲ ਮੈਚ ਸੀ ਜੰਗੀਆਂ ਦੇ ਨਾਲ ਬਈ। ਉਹਦੇ 'ਚ ਬਈ ਦੋ ਪੁਆਇੰਟ ਹੋਲਡ ਕੀਤੇ ਸੀ ਤੇ ਹੋਲਡ ਪੁਆਇੰਟਾਂ ਦਾ ਰੌਲਾ ਸੀ ਬਈ। ਉਹ ਦੋਨੇ ਪੁਆਇੰਟ ਸਾਡੇ ਸੀ। ਰੈਫਰੀਆਂ ਨੇ ਰੀਪਲੇ ਵੀ ਦੇਖਿਆ ਬਈ, ਉਹ ਪੁਆਇੰਟ ਦੋਨੇ ਸਾਨੂੰ ਦਿੱਤੇ ਆ। ਫਿਰ ਉਧਰੋਂ ਬਈ ਜੰਗੀਆਂ ਦੇ ਰੌਲਾ ਪਾਉਣ ਦੇ ਬਾਵਜੂਦ ਰੈਫਰੀਆਂ ਨੇ ਇੱਕ ਇੱਕ ਪੁਆਇੰਟ ਕਰਤਾ ਸੀ। ਉਹਦੇ ਹਿਸਾਬ ਨਾਲ ਵੀ ਬਈ ਅਸੀਂ ਮੈਚ ਜਿੱਤ ਗਏ ਸੀਗੇ। ਤੇ ਉਸ ਤੋਂ ਬਾਅਦ ਬਈ ਫੇਰ ਵੀ ਉਹਨਾਂ ਨੇ ਰੌਲਾ ਪਾਇਆ ਵੀ ਇਹ ਪੁਆਇੰਟ ਸਾਡਾ, ਤੇ ਉਸ ਤੋਂ ਬਾਅਦ ਕਮੇਟੀ ਉਹਨਾਂ ਦੇ ਹੱਕ 'ਚ ਹੋ ਗਈ ਹਨਾ, ਵੀ ਉਹ ਕਹਿੰਦੇ ਵੀ ਜੰਗੀਆਣਾ ਜੇਤੂ ਹੈ ਤੇ ਸਾਨੂੰ ਉੱਥੇ ਕੱਟਤਾ। ਤੇ ਸਾਡੇ ਪਿੰਡ ਦੀ ਦੂਜੀ ਟੀਮ ਬੱਛੂਆਣੇ ਦੀ ਫਾਈਨਲ 'ਚ ਸੀ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਬਈ। ਉਹ ਕਹਿੰਦੇ ਵੀ ਇਹਨਾਂ ਨਾਲ ਧੱਕਾ ਹੋਇਆ, ਉਹ ਵੀ ਨਹੀਂ ਫਾਈਨਲ ਮੈਚ ਖੇਡੇ। ਤੇ ਅਸੀਂ ਉੱਥੇ ਮੈਚ 'ਚ ਇਹ ਵੀ ਬੋਲਿਆ ਵੀ ਦੋਨੇ ਪ੍ਰਾਈਜ਼ ਜੰਗੀਆਣੇ ਨੂੰ ਦੇ ਦਿਓ ਬਈ, ਸਾਰਾ ਕੁਝ ਉਹਨਾਂ ਨੂੰ ਦੇ ਦਿਓ। ਤੇ ਸਾਡੀਆਂ ਦੋਨੇ ਟੀਮਾਂ ਉੱਥੇ ਖੇਡੀਆਂ ਨਹੀਂ ਬਈ। ਬਈ ਤੁਹਾਨੂੰ ਸਾਰਿਆਂ ਨੂੰ ਪਤਾ ਨਾ, ਲਾਈਵ ਕੱਢ ਕੇ ਦੇਖ ਲਿਓ, ਵੱਡੇ ਪਲੇਅਰਾਂ ਦਾ ਸਾਰੇ ਹੀ ਸਾਥ ਦਿੰਦੇ ਆ ਹਨਾ। ਜਿਹੜੇ ਨਵੇਂ ਪਲੇਅਰ ਉੱਠਦੇ ਆ ਬਈ, ਉਹਨਾਂ ਨਾਲ ਧੱਕਾ ਹੀ ਹੁੰਦਾ ਗਾ। ਅੱਜ ਲਾਈਵ 'ਚ ਦੇਖ ਲਿਓ, ਅਸੀਂ ਹਰਾਏ ਆ, ਉਹ ਪੁਆਇੰਟ ਗਿਣ ਲਿਓ ਹਨਾ ਵੀ ਕਿਹੜੀ ਟੀਮ ਜਿੱਤੀ ਆ, ਤੁਹਾਨੂੰ ਪਤਾ ਲੱਗ ਜੂ ਬਈ। ਪਿੰਡ ਮੌਜੀਆ ਸੀ, ਮਾਨਸਾ ਜ਼ਿਲ੍ਹਾ ਸੀ ਬਈ, ਲਾਈਵ ਕੱਢ ਕੇ ਦੇਖ ਲਿਓ। ਤੇ ਸਾਡੇ ਨਾਲ ਉੱਥੇ ਬਈ ਨਜਾਇਜ਼ ਧੱਕਾ ਹੋਇਆ। ਅਸੀਂ ਕਮੇਟੀਆਂ ਨੂੰ ਕਹਿੰਦੇ ਆ ਬਈ ਟੂਰਨਾਮੈਂਟ ਨਾ ਕਰਾਇਆ ਕਰੋ। ਜੇ ਕਰਾਉਣਾ ਹੁੰਦਾ, ਜੇ ਤੁਹਾਨੂੰ ਐਵੇਂ ਹੁੰਦਾ ਵੀ ਅਸੀਂ ਆਹ ਟੀਮ ਹੀ ਜਿੱਤਿਆਉਣੀ ਆ ਬਈ, ਪੋਸਟਰ ਤੇ ਲਿਖ ਦਿਆ ਕਰੋ ਹਨਾ ਵੀ ਇੱਥੇ ਇਕੱਲੀ ਆਹੀ ਟੀਮ ਜਿੱਤੂਗੀ ਜਿਹੜੀ ਨੂੰ ਅਸੀਂ ਨੇ ਸੱਦਿਆ, ਹੋਰ ਟੀਮਾਂ ਆਇਓ ਨਾ। ਫਿਰ ਬਈ ਅਸੀਂ ਕਿਉਂ ਆਈਏ ਯਾਰ? ਅਸੀਂ ਸਵੇਰ ਦੇ ਲੱਗੇ ਜ਼ੋਰ ਮਾਰਨ ਉੱਥੇ ਬਈ। ਜਦੋਂ ਫਾਈਨਲ ਮੈਚ ਆਇਆ, ਉਦੋਂ ਸਾਡੀਆਂ ਟੀਮਾਂ ਕੱਟ ਦਿੰਦੇ ਆ ਬਈ। ਅਸੀਂ ਪੱਲਿਓਂ ਖਰਚਾ ਕਰਕੇ ਮੁੜੇ ਆ ਬਈ ਅੱਜ।
ਇਹ ਸਾਈ ਵੀ ਨਹੀਂ ਦਿੱਤੀ ਸਾਨੂੰ, ਸਾਈ ਅਠਾਰਾਂ ਉੱਨੀ ਹਜ਼ਾਰ ਰੁਪਇਆ ਨਾ ਤਾਂ ਸਾਈ ਲੈ ਕੇ ਪ੍ਰਾਈਜ਼ ਸਾਨੂੰ ਆਉਣੀ ਕੀ ਹੈ। ਸਾਡੇ ਸਾਡੇ ਬੱਸੋਂ ਦੀ ਦੂਜੀ ਟੀਮ ਵੀ ਇਹੀ ਆ ਗਈ, ਨਾ ਉਹਨਾਂ ਨੇ ਸਾਈ ਲੈਤੀ ਹੈ, ਨਾ ਉਹ ਮੈਚ ਖੇਡੇ ਨੇ।
ਬਈ ਅਸੀਂ ਅੱਜ ਸਵੇਰ ਨੂੰ ਬੰਦ ਹੋ ਜਾਣਾ। ਅੱਜ ਅਸੀਂ ਨਾ ਲਾਈਵ ਦੇ ਕਮੈਂਟ, ਸਾਰਿਆਂ ਦੀਆਂ ਫੋਟੋਆਂ ਸਾਡੇ ਕੋਲ ਪਈਆਂ, ਅਸੀਂ ਸਕਰੀਨਸ਼ਾਟ ਲੈਤੇ ਆ, ਸਾਰੀਆਂ ਅਪਲੋਡ ਕਰ ਦੇਂਗੇ ਬਈ। ਤੁਸੀਂ ਆਪ ਦੇਖ ਲਿਓ ਵੀ ਲਾਈਵ 'ਚ ਕੌਣ ਕਮੇਟੀ ਨੂੰ ਕਹਿੰਦਾ, ਕੌਣ ਟੀਮ ਨੂੰ ਕਹਿੰਦਾ। ਜੇ ਸਾਡੀ ਕੋਈ ਗਲਤੀ ਆ ਬਈ, ਸਾਨੂੰ ਕਹਿ ਦੇਣਾ ਹਨਾ। ਅਸੀਂ ਸਾਡੇ ਨਾਲ ਨਜਾਇਜ਼ ਧੱਕਾ ਹੋਇਆ। ਕੱਲੀ ਗੱਲ ਪ੍ਰਾਈਜ਼ ਦੀ ਬਈ, ਗੱਲ ਗੱਲ ਦੀ ਹੈ ਵੀ ਨਵੇਂ ਪਲੇਅਰਾਂ ਨੂੰ ਕਿੰਨਾ ਹੌਸਲਾ ਹੁੰਦਾ, ਸਾਡਾ ਕਿੰਨਾ ਜ਼ੋਰ ਪੈਂਦਾ ਵੀ ਸਾਰੇ ਮੈਚ ਦੇਖ ਲਓ, ਸਾਰੀਆਂ ਵਧੀਆ ਟੀਮਾਂ ਆ ਰਹੀਆਂ ਬਈ। ਧੰਨਵਾਦ।
ਧੰਨਵਾਦ ਜੀ।